ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਇੱਕ ਹੋਰ ਵੀਡੀਓ ਦੇ ਵਿੱਚ, ਇੱਕ ਹੋਰ ਜਿਹੜੀ ਕ੍ਰਾਈਮ ਸਟੋਰੀ ਲੈ ਕੇ ਜੁੜਿਆ। ਅੱਜ ਦੀ ਇਹ ਜਿਹੜੀ ਘਟਨਾ ਵਾ ਜ਼ਿਆਦਾ ਪੁਰਾਣੀ ਨਹੀਂ ਆ, ਹਾਲ ਹੀ ਵਿੱਚ ਇਹ ਖਬਰ ਜਿਹੜੀ ਸਾਹਮਣੇ ਆਈ, ਜੂਨ 2025 ਦੀ ਇਹ ਗੱਲ ਆ। ਤੇ ਇਹ ਸੱਚੀ ਕਹਾਣੀ ਜਿਹੜੀ ਸੰਬੰਧ ਰੱਖਦੀ ਆ ਜੀ ਬਿਹਾਰ ਸਟੇਟ ਦੇ ਨਾਲ, ਉੱਥੇ ਇੱਕ ਜ਼ਿਲ੍ਹਾ ਵਾ ਜੀ ਔਰੰਗਾਬਾਦ, ਉੱਥੇ ਦੀ ਇਹ ਘਟਨਾ ਵਾਪਰੀ। ਬਹੁਤ ਇੱਕ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਤੇ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ, ਰਿਸ਼ਤਿਆਂ ਨੂੰ ਸ਼ਰਮਸਾਰ ਕਰਨ ਵਾਲੀ ਘਟਨਾ ਤੇ ਬੜਾ ਕੁਝ ਸਾਨੂੰ ਸਿੱਖਣ ਨੂੰ ਮਿਲਦਾ ਵਾ। ਆਪਣੇ ਬੱਚਿਆਂ ਦੀ ਸੇਫਟੀ ਸਾਨੂੰ ਕਰਨੀ ਜਿਹੜੀ ਇਹ ਸਾਰੀਆਂ ਜਿਹੜੀਆਂ ਕਹਾਣੀਆਂ ਉਹ ਸਿਖਾ ਦਿੰਦੀਆਂ ਨੇ। ਆਜੋ ਅੱਜ ਦੀ ਘਟਨਾ ਤੇ ਆਉਂਦੇ ਆ। ਇੱਕ ਨੌਜਵਾਨ ਹੈ ਜੀ ਪ੍ਰਿਯਾਂਸ਼ੂ ਕੁਮਾਰ, ਜਿਹਦਾ ਨਿਕਨੇਮ ਆ ਛੋਟੂ, ਉਹਨੂੰ ਛੋਟੂ ਕਹਿੰਦੇ ਸੀ ਸਾਰੇ। 24 ਜੂਨ 2025 ਬਨਾਰਸ ਤੋਂ ਵਾਪਸ ਆ ਰਿਹਾ ਸੀਗਾ ਉਹ ਬਾਈ ਟ੍ਰੇਨ, ਤੇ ਵਾਪਸ ਜਦੋਂ ਉਹ ਇੱਕ ਉੱਥੇ ਇਲਾਕਾ ਨਵੀਂ ਨਗਰ ਉੱਥੇ ਪਹੁੰਚਦਾ ਵਾ, ਉੱਥੋਂ ਆਪਣੀ ਮਾਂ ਨੂੰ ਫੋਨ ਕਰਦਾ ਉਸ ਸਟੇਸ਼ਨ ਦੇ ਉੱਤੋਂ ਕਿ ਮੈਨੂੰ ਥੋੜ੍ਹਾ ਜਿਹਾ ਟਾਈਮ ਲੱਗ ਜਾਣਾ, ਟ੍ਰੇਨ ਲੇਟ ਆ, ਕਾਫੀ ਹਨੇਰਾ ਮੈਨੂੰ ਹੋ ਜਾਣਾ ਵਾ। ਤੇ ਉਹਦਾ ਜਿਹੜਾ ਮੁੰਡੇ ਦਾ ਆਪਣਾ ਪਿੰਡ ਸੀਗਾ ਜੀ, ਉਹ ਸੀਗਾ ਬੜਵਨ, ਬਿਹਾਰ ਦੇ ਵਿੱਚ ਹੀ, ਉੱਥੇ ਨੇੜੇ ਹੀ ਇੱਕ ਪਿੰਡ ਆ ਉਹਦਾ ਬੜਵਨ, ਉੱਥੇ ਉਹਨੇ ਪਹੁੰਚਣਾ ਸੀ। ਤਾਂ ਮਾਂ ਨੂੰ ਕਹਿੰਦਾ ਵੀ ਕਿਸੇ ਨੂੰ ਭੇਜ ਦੀਂ ਮੈਨੂੰ ਉੱਥੋਂ ਆ ਕੇ, ਜਦੋਂ ਬੜਵਨ ਮੈਂ ਪਹੁੰਚੂਗਾ ਉੱਥੋਂ ਆ ਕੇ ਮੈਨੂੰ ਲੈ ਜਾਣਾ। ਚਲੋ ਮਾਂ ਕਹਿੰਦੀ ਹੈ ਕੋਈ ਗੱਲ ਨਹੀਂ, ਮੈਂ ਪਿੰਡ ਦੇ ਦੋ ਮੁੰਡਿਆਂ ਨੂੰ ਤੈਨੂੰ ਲੈਣ ਦੇ ਲਈ ਭੇਜ ਦੂੰ। ਤੇ ਪਿੰਡ ਦੇ ਹੀ ਦੋ ਮੁੰਡੇ ਮੋਟਰਸਾਈਕਲ ਤੇ ਸਟੇਸ਼ਨ ਦੇ ਉੱਤੇ ਭੇਜੇ ਜਾਂਦੇ ਆ, ਜਿਨ੍ਹਾਂ ਦਾ ਨਾਂ ਸੀ ਸੋਨੂ ਤੇ ਇੱਕ ਦਾ ਨਾਮ ਅਨੂਪ। ਉਹ ਸਟੇਸ਼ਨ ਦੇ ਉੱਤੇ ਪ੍ਰਿਯਾਂਸ਼ੂ ਯਾਨੀ ਕਿ ਛੋਟੂ ਦੇ ਆਉਣ ਦੀ ਉਡੀਕ ਕਰਨ ਲੱਗਦੇ ਆ। ਦੇਰ ਰਾਤ ਨੂੰ ਉਹ ਉੱਥੇ ਪਹੁੰਚਦਾ ਵਾ ਜਦੋਂ ਪ੍ਰਿਯਾਂਸ਼ੂ, ਤਾਂ ਉਹਨੂੰ ਉਹ ਪਿਕ ਕਰਦੇ ਨੇ, ਮੋਟਰਸਾਈਕਲ ਤੇ ਹੀ ਉਹਨੂੰ ਬਿਠਾ ਕੇ ਪਿੰਡ ਵੱਲ ਨੂੰ, ਯਾਨੀ ਕਿ ਆਪਣੇ ਘਰ ਵੱਲ ਨੂੰ ਰਵਾਨਾ ਹੋ ਜਾਂਦੇ ਆ। ਤਿੰਨ ਜਣੇ ਇੱਕੋ ਮੋਟਰਸਾਈਕਲ ਦੇ ਉੱਤੇ ਬੈਠੇ ਸੀ। ਜਦੋਂ ਉਹ ਜਾ ਰਹੇ ਸੀ ਆਪਣੇ ਰਾਹ ਦੇ ਵਿੱਚ, ਘਰ ਦੇ ਰਾਹ ਦੇ ਵਿੱਚ ਜਾ ਰਹੇ ਸੀ, ਤਾਂ ਇੱਕ ਬੜੀ ਤੇਜ਼ ਬਾਈਕ ਉਹਨਾਂ ਦੇ ਨਾਲ ਆ ਕੇ ਹੌਲੀ ਹੋ ਜਾਂਦੀ ਹੈ, ਬਿਲਕੁਲ ਉਹਨਾਂ ਦੇ ਨਾਲ ਆ ਕੇ ਹੌਲੀ ਹੁੰਦੀ ਆ, ਤੇ ਪੁੱਛਦੇ ਨੇ ਕਿਸੇ ਪਿੰਡ ਦਾ ਪਤਾ ਵੀ ਆ ਫਲਾਣੇ ਪਿੰਡ ਜਾਣਾ, ਵੀ ਸਾਨੂੰ ਦੱਸ ਦਿਓ ਕਿੰਨਾ ਕੁ ਅੱਗੇ ਆ। ਉਹਨਾਂ ਨੂੰ ਪਤਾ ਦੱਸਣ ਦੇ ਲਈ ਉਹ ਤਿੰਨੇ ਜਣੇ ਜਿਹੜੇ ਪ੍ਰਿਯਾਂਸ਼ੂ, ਸੋਨੂ ਤੇ ਅਨੂਪ, ਤਿੰਨੇ ਜਣੇ ਰੁਕ ਜਾਂਦੇ ਆ। ਉਹਨਾਂ ਨੂੰ ਉਹ ਪਿੰਡ ਦਾ ਐਡਰੈਸ ਸਮਝਾਉਣ ਲੱਗ ਜਾਂਦੇ ਆ ਤੇ ਕਹਿ ਦਿੰਦੇ ਆ ਨੇੜੇ ਹੀ ਆ, ਕੋਈ ਜ਼ਿਆਦਾ ਦੂਰ ਨਹੀਂ ਆ, 2-3 ਕਿਲੋਮੀਟਰ ਹੋਰ ਅੱਗੇ ਜਾਓਗੇ ਤਾਂ ਉਹ ਪਿੰਡ ਤੁਹਾਨੂੰ ਮਿਲ ਜੂਗਾ। ਜਿੱਦਾਂ ਹੀ ਉਹ ਐਡਰੈਸ ਦੱਸਣ ਦੇ ਲਈ ਬਾਈਕ ਰੋਕਦੇ ਆ ਤੇ ਉਹ ਨਾਲ ਦੇ ਵੀ ਰੁਕ ਗਏ ਸੀ। ਉਹਨਾਂ ਨੇ ਬਹੁਤ ਇੱਕ ਜਿਹੜਾ ਫਾਇਰ ਕੀਤੇ, 7-8 ਫਾਇਰ ਉਹਨਾਂ ਨੇ ਕੀਤੇ, ਤੇ ਉਹ ਫਾਇਰ ਕਿਸੇ ਹੋਰ ਤੇ ਨਹੀਂ ਕੀਤੇ, ਉਹਨਾਂ ਨੇ ਸਿਰਫ ਛੋਟੂ ਤੇ ਕੀਤੇ, ਪ੍ਰਿਯਾਂਸ਼ੂ ਤੇ ਕੀਤੇ। ਨਾ ਅਨੂਪ ਤੇ ਕੋਈ ਫਾਇਰ ਹੋਇਆ, ਨਾ ਸੋਨੂ ਤੇ ਕੋਈ ਫਾਇਰ ਹੋਇਆ, ਸਿਰਫ ਗੋਲੀਆਂ ਵੱਜੀਆਂ ਤਾਂ ਪ੍ਰਿਯਾਂਸ਼ੂ ਦੇ।
ਹੁਣ ਜਿਹੜੇ ਉਹ ਗੋਲੀਆਂ ਮਾਰਨ ਵਾਲੇ ਸੀ, ਉਹ ਤਾਂ ਨਾਲ ਦੀ ਨਾਲ ਫਰਾਰ ਹੋ ਗਏ, ਉਹ ਤਾਂ ਰੁਕੇ ਹੀ ਨਹੀਂ। ਤੇ ਜਿਹੜੇ ਸੋਨੂ ਤੇ ਅਨੂਪ ਸੀ, ਉਹ ਘਬਰਾ ਗਏ, ਉਹਨਾਂ ਨੂੰ ਕੁਝ ਸਮਝ ਹੀ ਨਹੀਂ ਆ ਰਹੀ ਸੀ ਵੀ ਹੋ ਕੀ ਗਿਆ। ਉਹ ਦੇਖਦੇ ਰਹਿ ਗਏ ਵੀ ਇੱਕਦਮ ਆਹ ਕੀ ਹੋਇਆ, ਉਹਨਾਂ ਨੂੰ ਕੁਝ ਵੀ ਸਮਝ ਨਹੀਂ ਆਈ। ਇਸ ਤੋਂ ਬਾਅਦ ਜੀ ਜਦੋਂ ਉਹ ਰੌਲਾ ਪਾਉਂਦੇ ਨੇ, ਚੀਕਾਂ ਮਾਰਦੇ ਨੇ, ਤਾਂ ਆਸ-ਪਾਸ ਕੁਝ ਲੋਕ ਜਿਹੜੇ ਉਹ ਇਕੱਠੇ ਹੁੰਦੇ ਨੇ ਤੇ ਪ੍ਰਿਆਂਸ਼ੂ ਨੂੰ, ਛੋਟੂ ਨੂੰ ਹਸਪੀਟਲ ਨੇੜੇ ਦੇ ਲੈ ਕੇ ਜਾਂਦੇ ਨੇ। ਜਦੋਂ ਉਹ ਹਸਪੀਟਲ ਪਹੁੰਚਦੇ ਨੇ, ਸੋਨੂ ਤੇ ਅਨੂਪ ਵੀ ਨਾਲ ਸੀ, ਤਾਂ ਡਾਕਟਰ ਡਿਕਲੇਅਰ ਕਰ ਦਿੰਦੇ ਨੇ ਕਿ ਇਹ ਇਸ ਦੁਨੀਆ ਤੇ ਹੁਣ ਨਹੀਂ ਰਿਹਾ, ਉਹਨੂੰ ਡੈੱਡ ਡਿਕਲੇਅਰ ਕਰ ਦਿੰਦੇ ਨੇ। ਇਸ ਤੋਂ ਬਾਅਦ ਹਸਪੀਟਲ ਵਾਲੇ ਆਪ ਹੀ ਪੁਲਿਸ ਥਾਣੇ ਦੇ ਵਿੱਚ ਫੋਨ ਕਰਦੇ ਆ। SHO ਆਪਣੀ ਟੀਮ ਦੇ ਨਾਲ ਉੱਥੇ ਪਹੁੰਚਦਾ ਵਾ, ਸਾਰਾ ਮਾਮਲਾ ਉਹ ਦੇਖਦਾ ਵਾ। ਸਭ ਤੋਂ ਪਹਿਲਾਂ ਜਿਹੜਾ ਸਵਾਲਾਂ ਦੇ ਘੇਰੇ ਦੇ ਵਿੱਚ ਆਉਣਾ ਸੀ, ਉਹ ਸੋਨੂ ਤੇ ਅਨੂਪ ਨੇ ਆਉਣਾ ਸੀ, ਜਿਹੜੇ ਸਟੇਸ਼ਨ ਤੇ ਉਹਨੂੰ ਲੈਣ ਗਏ ਸੀ। ਤਾਂ ਉਹ ਸਾਰੀ ਗੱਲ ਦੱਸਦੇ ਆ ਕਿ ਅਸੀਂ ਚੰਗੇ ਭਲੇ ਉੱਥੋਂ ਸਟੇਸ਼ਨ ਤੋਂ ਨਿਕਲੇ ਆ ਬਾਈਕ ਦੇ ਉੱਤੇ, ਨਾਲ ਇੱਕ ਬਾਈਕ ਆਈ ਆ, ਉਹਨਾਂ ਨੇ ਹਮਲਾ ਕੀਤਾ ਵਾ, ਉਹਨਾਂ ਨੇ ਗੋਲੀਆਂ ਮਾਰੀਆਂ। ਤਾਂ SHO ਕਹਿੰਦਾ ਵੀ ਸਾਰੀਆਂ ਗੋਲੀਆਂ ਉਹਦੇ ਹੀ ਕਿਉਂ ਵੱਜੀਆਂ, ਤੁਹਾਡੇ ਇੱਕ ਵੀ ਗੋਲੀ ਨਹੀਂ ਵੱਜੀ? ਮਤਲਬ ਉਹ ਸ਼ੱਕ ਦੇ ਘੇਰੇ ਦੇ ਵਿੱਚ ਸੀ ਦੋਨੋਂ। ਉਹਨਾਂ ਨੂੰ ਬਹੁਤ ਸਖਤੀ ਦੇ ਨਾਲ ਪੁੱਛਤਾਛ ਕੀਤੀ ਜਾਂਦੀ ਆ ਥਾਣੇ ਲਿਜਾ ਕੇ। ਉਹਨਾਂ ਨੂੰ ਪੁਲਿਸ ਆਪਣੇ ਢੰਗ ਨਾਲ ਪੁੱਛਣ ਦੀ ਕੋਸ਼ਿਸ਼ ਕਰਦੀ ਆ, ਪਰ ਉਹਨਾਂ ਦਾ ਕੋਈ ਵੀ ਬਿਆਨ ਨਹੀਂ ਬਦਲਦਾ। ਉਹ ਆਪਣੀ ਗੱਲ ਤੇ ਕਾਇਮ ਰਹਿੰਦੇ ਆ, ਮਿੰਨਤਾਂ ਕਰੀ ਜਾਂਦੇ ਆ ਵੀ ਅਸੀਂ ਕੁਝ ਨਹੀਂ ਕੀਤਾ। ਤਾਂ ਪੁਲਿਸ ਥੋੜ੍ਹਾ ਜਿਹਾ ਉਹ ਢਿੱਲ ਵਰਤਦੀ ਆ ਤੇ ਮਾਮਲੇ ਦੀ ਜਿਹੜੀ ਅੱਗੇ ਜਾਂਚ ਸ਼ੁਰੂ ਕਰਦੀ ਆ। ਪਰਿਵਾਰ ਨੂੰ ਵੀ ਹੁਣ ਪਤਾ ਲੱਗ ਚੁੱਕਿਆ ਸੀ ਕਿ ਉਹਨਾਂ ਦਾ ਜਿਹੜਾ ਬੇਟਾ ਵਾ, ਉਹ ਇਸ ਦੁਨੀਆ ਦੇ ਉੱਤੇ ਨਹੀਂ ਰਿਹਾ। ਸਾਰੇ ਕਾਰ ਵਿਹਾਰ ਇੱਕ ਦੁਖੀ ਹਿਰਦੇ ਦੇ ਨਾਲ ਸਾਰਾ ਪਰਿਵਾਰ ਕਰਦਾ ਵਾ ਤੇ ਪੁਲਿਸ ਆਪਣਾ ਕੰਮ ਕਰ ਰਹੀ ਸੀ। ਪੁਲਿਸ ਦੇ ਹੱਥ ਕਾਫੀ ਦਿਨ ਗੁਜ਼ਰ ਜਾਣ ਤੋਂ ਬਾਅਦ ਵੀ ਕੋਈ ਵੀ ਸੁਰਾਗ ਨਹੀਂ ਸੀ ਲੱਗ ਰਿਹਾ ਕਿ ਆਖਿਰ ਇਹ ਸਾਰਾ ਕੁਝ ਕੀਤਾ ਕਿਹਨੇ। ਤਾਂ ਪੁਲਿਸ ਕੀ ਕਰਦੀ ਆ, ਜਿਹੜਾ ਉਹ ਛੋਟੂ ਦਾ ਫੋਨ ਸੀ ਉਹਨੂੰ ਟਰੇਸ ਕਰਾਉਂਦੀ ਆ, ਉਹਦੇ ਰਿਕਾਰਡ ਜਿਹੜੇ ਉਹ ਕਢਾਉਂਦੀ ਆ। ਰਿਕਾਰਡ ਦੇ ਵਿੱਚ ਇਹ ਨਿਕਲਦਾ, ਜਿੱਦਣ ਉਹਦੀ ਮੌਤ ਹੋਈ ਆ ਛੋਟੂ ਦੀ, ਉਸ ਦਿਨ ਉਹਦੀ ਜਿਹੜੀ ਪਤਨੀ ਆ, ਜਿਹਦਾ ਨਾਮ ਗੁੰਜਾ ਸਿੰਘ ਆ, ਘੱਟੋ ਘੱਟ 50 ਵਾਰੀ ਉਹਦੇ ਨਾਲ ਫੋਨ ਤੇ ਗੱਲ ਹੋਈ ਆ ਉਸੇ ਦਿਨ, ਇੱਕ ਦਿਨ ਦੇ ਵਿੱਚ। ਤਾਂ ਥੋੜ੍ਹਾ ਜਿਹਾ ਸ਼ੱਕ ਉਹਦੀ ਪਤਨੀ ਦੇ ਉੱਤੇ ਜਾਂਦਾ, ਪਤਨੀ ਨੂੰ ਬੁਲਾਇਆ ਜਾਂਦਾ ਵਾ ਪੁੱਛਤਾਛ ਦੇ ਲਈ। ਜਦੋਂ ਗੁੰਜਾ ਸਿੰਘ ਉੱਥੇ ਥਾਣੇ ਜਾ ਕੇ ਇਹ ਸਵਾਲਾਂ ਦੇ ਜਵਾਬ ਦੇਣ ਲੱਗਦੀ ਆ, ਤਾਂ ਸਭ ਤੋਂ ਪਹਿਲਾ ਸਵਾਲ ਤਾਂ ਇਹੀ ਸੀ ਵੀ ਜਦੋਂ ਉਹ ਲਾਸਟ ਦਿਨ ਸੀਗਾ ਮੌਤ ਵਾਲਾ, ਵੀ ਇੰਨੇ ਫੋਨ ਤੂੰ ਉਹਨੂੰ ਕਿਉਂ ਕੀਤੇ ਸੀ? ਤਾਂ ਗੁੰਜਾ ਸਿੰਘ ਦਾ ਇਹ ਜਵਾਬ ਸੀ ਕਿ ਮੇਰਾ ਘਰ ਵਾਲਾ ਵਾ, ਭਾਵੇਂ ਮੈਂ ਉਹਨੂੰ 100 ਵਾਰੀ ਦਿਨ 'ਚ ਫੋਨ ਕਰਾਂ, ਇਹਦੇ ਵਿੱਚ ਕੀ ਗਲਤ ਆ? ਮੈਂ ਆਪਣੇ ਘਰ ਵਾਲੇ ਨੂੰ ਫੋਨ ਕੀਤਾ। ਤੇ ਮੈਂ ਦੱਸ ਦਵਾਂ ਜੀ, 45 ਦਿਨ ਪਹਿਲਾਂ ਹੀ ਦੋਨਾਂ ਦਾ ਵਿਆਹ ਹੋਇਆ ਸੀ, ਜਾਣੀ ਕਿ 11 ਮਈ 2025 ਨੂੰ ਛੋਟੂ ਦਾ ਤੇ ਗੁੰਜਾ ਸਿੰਘ ਦਾ ਵਿਆਹ ਹੋਇਆ ਸੀਗਾ ਤੇ ਨਵੀਂ ਨਗਰ ਨੂੰ ਬਿਲੋਂਗ ਕਰਦੀ ਸੀ ਜਿਹੜੀ ਗੁੰਜਾ ਸਿੰਘ ਆ।
ਜਦੋਂ ਉਹ ਕਹਿੰਦੀ ਆ ਵੀ ਮੇਰਾ ਘਰ ਵਾਲਾ ਜਿੰਨੀ ਵਾਰ ਮਰਜ਼ੀ ਫੋਨ ਕਰਾਂ, ਤਾਂ ਪੁਲਿਸ ਉੱਥੇ ਪਹਿਲਾਂ ਤਾਂ ਚੁੱਪ ਹੁੰਦੀ ਆ, ਫਿਰ ਬਾਅਦ ਦੇ ਵਿੱਚ ਕਹਿੰਦੀ ਆ ਵੀ ਅਸੀਂ ਤੁਹਾਡਾ ਫੋਨ ਆ ਜਿਹੜਾ ਉਹ ਆਪਣੇ ਕਬਜ਼ੇ ਦੇ ਵਿੱਚ ਲੈਣਾ, ਕੁਝ ਜਾਂਚ ਕਰਨੀ ਆ। ਉੱਥੇ ਉਹ ਗੁੰਜਾ ਘਬਰਾ ਜਾਂਦੀ ਆ। ਉਹ ਕਹਿੰਦੀ ਆ ਵੀ ਮੈਂ ਆਪਣਾ ਫੋਨ ਨਹੀਂ ਤੁਹਾਨੂੰ ਦੇ ਸਕਦੀ, ਇਹਦੇ ਵਿੱਚ ਮੇਰਾ ਕੁਝ ਪਰਸਨਲ ਡਾਟਾ ਵਾ, ਤੁਸੀਂ ਮੇਰਾ ਫੋਨ ਕਿਵੇਂ ਲੈ ਸਕਦੇ ਹੋ? ਤਾਂ ਪੁਲਿਸ ਕਹਿੰਦੀ ਆ ਵੀ ਤੇਰੇ ਪਤੀ ਤੋਂ ਵੱਧ ਕੇ ਤੈਨੂੰ ਕੀ ਹੋ ਸਕਦਾ, ਤੈਨੂੰ ਇਹ ਹੋਣਾ ਚਾਹੀਦਾ ਵੀ ਤੇਰੇ ਪਤੀ ਦਾ ਕਾਤਲ ਫੜਿਆ ਜਾਵੇ, ਤੈਨੂੰ ਫੋਨ ਦੇਣ ਦੇ ਵਿੱਚ ਕੀ ਆ। ਪਰ ਬਹੁਤ ਕੋਸ਼ਿਸ਼ਾਂ ਕਰਨ ਤੋਂ ਬਾਅਦ ਉਹ ਪੁਲਿਸ ਨੂੰ ਫੋਨ ਆਪਣਾ ਨਹੀਂ ਦਿੰਦੀ। ਫਿਰ ਪੁਲਿਸ ਆਪਣਾ ਜਿਹੜਾ ਅਸਲੀ ਰੂਪ ਦਿਖਾਉਂਦੀ ਆ, ਸ਼ੱਕ ਦੇ ਬਿਹਾਫ ਦੇ ਉੱਤੇ ਉਹਨੂੰ ਹਿਰਾਸਤ ਦੇ ਵਿੱਚ ਲੈਂਦੀ ਆ, ਕਿਉਂਕਿ ਹੁਣ ਪੂਰੀ ਤਰ੍ਹਾਂ ਸ਼ੱਕ ਦੀ ਸੂਈ ਉਹਦੇ ਤੇ ਸੀ ਕਿ ਉਹ ਫੋਨ ਕਿਉਂ ਨਹੀਂ ਦੇ ਰਹੀ। ਫੋਨ ਵੀ ਲੈਂਦੀ ਆ ਪੁਲਿਸ ਧੱਕੇ ਦੇ ਨਾਲ ਤੇ ਉਹਨੂੰ ਹਿਰਾਸਤ ਦੇ ਵਿੱਚ ਵੀ ਲੈਂਦੀ ਆ। ਜਦੋਂ ਫੋਨ ਕਬਜ਼ੇ ਦੇ ਵਿੱਚ ਲਿਆ ਜਾਂਦਾ ਵਾ, ਉਹਨੂੰ ਬਹੁਤ ਸਾਰੇ ਸਵਾਲ ਜਦੋਂ ਕੀਤੇ ਜਾਂਦੇ ਆ ਤਾਂ ਉਹ ਕਿਸੇ ਵੀ ਗੱਲ ਤੇ ਖੜ੍ਹ ਨਹੀਂ ਸੀ ਰਹੀ। ਬਿਆਨ ਆ ਜਿਹੜੇ ਉਹਦੇ ਬਦਲ ਰਹੇ ਸੀ ਬਾਰ-ਬਾਰ। ਤੇ ਇੱਕ ਜਿਹੜਾ ਉਹਦਾ ਫੋਨ ਵੀ ਹੁਣ ਰਿਕਾਰਡ ਉਹਨਾਂ ਨੇ ਪੁਲਿਸ ਨੇ ਕਢਾਉਣਾ ਹੀ ਸੀਗਾ। ਇੱਕ ਜੀਵਨ ਸਿੰਘ ਨਾਮ ਦੇ ਵਿਅਕਤੀ ਦੇ ਨਾਲ ਉਹ ਬਾਰ-ਬਾਰ ਗੱਲ ਕਰਦੀ ਸੀ ਵਿਆਹ ਤੋਂ ਬਾਅਦ ਵੀ। ਹੁਣ ਉਹ ਜੀਵਨ ਸਿੰਘ ਕੌਣ ਆ, ਤੁਹਾਨੂੰ ਅੱਗੇ ਜਾ ਕੇ ਪਤਾ ਲੱਗੂਗਾ। ਜਦੋਂ ਉਹ ਕੁਝ ਵੀ ਨਹੀਂ ਦੱਸਦੀ ਸਿੱਧੇ ਤਰੀਕੇ ਦੇ ਨਾਲ ਤੇ ਪੁਲਿਸ ਜਦੋਂ ਪੁੱਛਦੀ ਆ ਸਖਤੀ ਦੇ ਨਾਲ, ਤਾਂ ਉਹ ਸਾਰਾ ਸੱਚ ਬਿਆਨ ਕਰਦੀ ਆ, ਕਿਉਂਕਿ ਉਹਦੇ ਕੋਲ ਹੁਣ ਕੋਈ ਰਾਸਤਾ ਨਹੀਂ ਸੀ। ਤਾਂ ਗੁੰਜਾ ਕਹਿੰਦੀ ਆ ਕਿ ਮੈਂ ਜਦੋਂ 12 ਸਾਲ ਦੀ ਸੀ, ਮੇਰੇ ਘਰਦਿਆਂ ਨੇ ਮੇਰੀ ਭੂਆ ਦੇ ਕੋਲ ਮੈਨੂੰ ਰਹਿਣ ਦੇ ਲਈ ਭੇਜਤਾ ਸੀ ਪੜ੍ਹਨ ਦੇ ਲਈ। ਮੈਂ ਆਪਣੀ ਭੂਆ ਦੇ ਕੋਲ ਚਲੀ ਗਈ ਸੀ, ਉੱਥੇ ਹੀ ਮੈਂ ਪੜ੍ਹੀ ਆ, ਉੱਥੇ ਹੀ ਮੈਂ ਰਹਿੰਦੀ ਸੀ, ਉੱਥੇ ਹੀ ਸਾਰਾ ਕੁਝ ਖਾਣਾ ਪੀਣਾ ਮੇਰਾ ਉੱਥੇ ਹੀ ਹੁੰਦਾ ਸੀ। ਮੈਂ ਕਾਲਜ ਵੀ ਉੱਥੋਂ ਹੀ ਜਾਂਦੀ ਸੀ ਤੇ ਸਕੂਲਿੰਗ ਵੀ ਆਪਣੀ ਕਾਫੀ ਉੱਥੋਂ ਹੀ ਕੀਤੀ ਆ। ਤੇ ਜਦੋਂ ਮੈਂ 12 ਸਾਲ ਦੀ ਸੀ, ਮੇਰੇ ਫੁੱਫੜ ਜੀ, ਜਿਨ੍ਹਾਂ ਦਾ ਨਾਮ ਜੀਵਨ ਸਿੰਘ ਆ, ਉਸ ਸਮੇਂ 45 ਸਾਲ ਦੇ ਸੀ, ਮੈਂ ਉਹਨਾਂ ਦੇ ਵੱਲ ਅਟਰੈਕਟ ਹੋਈ ਸੀ ਤੇ ਜਿਹੜਾ ਉਹ ਜੀਵਨ ਸਿੰਘ ਆ, ਉਹਦਾ ਫੁੱਫੜ, ਉਹ ਵੀ ਉਹਦੇ ਵੱਲ ਅਟਰੈਕਟ ਹੁੰਦਾ। ਤੁਸੀਂ ਆਪ ਸੋਚ ਕੇ ਦੇਖੋ, ਇੱਕ 12 ਸਾਲ ਦੀ ਨਾਬਾਲਗ ਲੜਕੀ ਜਿਹੜੀ ਇੱਕ ਬੱਚੀ ਆ, ਇੱਕ 45 ਸਾਲ ਦਾ ਬੰਦਾ ਜਿਹੜਾ ਉਹਦਾ ਫੁੱਫੜ ਲੱਗਦਾ, ਉਹਦੇ ਵੱਲ ਅਟਰੈਕਟ ਹੋ ਗਿਆ। ਤੇ ਗਲਤੀ ਬੱਚੀ ਦੀ ਵੀ ਆ, ਪਰ ਜਿਹੜਾ ਫੁੱਫੜ ਸੀ ਉਹ ਤਾਂ ਸਿਆਣਾ ਸੀ, ਉਹ ਤਾਂ ਉਹਨੂੰ ਸਮਝਾ ਸਕਦਾ ਸੀ, ਪਰ ਨਹੀਂ, ਉਹ ਪਿੱਛੇ ਨਹੀਂ ਹਟਿਆ, ਹੋਰ ਅੱਗੇ ਵੱਧਦੇ ਗਏ। ਤੇ ਸੋਚ ਕੇ ਦੇਖੋ ਜੀ, 12 ਸਾਲ ਤੋਂ ਹੁਣ ਗੁੰਜਾ ਜਿਹੜੀ ਆ 27 ਸਾਲ ਦੀ ਹੋ ਚੁੱਕੀ ਆ ਤੇ ਜਿਹੜਾ ਉਹਦਾ ਫੁੱਫੜ ਆ ਉਹ 60 ਸਾਲ ਦਾ ਹੋ ਚੁੱਕਿਆ। 15 ਸਾਲ ਇਹਨਾਂ ਦਾ ਜਿਹੜਾ ਹੈ ਰਿਲੇਸ਼ਨਸ਼ਿਪ ਚੱਲਦਾ ਵਾ ਤੇ 15 ਸਾਲਾਂ ਦੇ ਵਿੱਚ ਜਿਹੜੀ ਉਹ ਗੁੰਜਾ ਦੀ ਭੂਆ ਵਾ, ਉਹਨੂੰ ਬਿਲਕੁਲ ਵੀ ਸ਼ੱਕ ਨਹੀਂ ਹੋਇਆ ਕਿ ਉਹਦੇ ਘਰ ਦੇ ਵਿੱਚ ਚੱਲ ਕੀ ਰਿਹਾ ਵਾ, ਉਹਦੀ ਭਤੀਜੀ ਤੇ ਉਹਦੇ ਘਰ ਵਾਲੇ ਦੇ ਵਿੱਚ ਇਹ ਕੁਝ ਚੱਲ ਰਿਹਾ, ਉਹਨੂੰ ਬਿਲਕੁਲ ਵੀ ਕੁਝ ਨਹੀਂ ਸੀ ਪਤਾ।
ਚਲੋ ਜੀ, ਉਸ ਤੋਂ ਬਾਅਦ ਜਦੋਂ ਉਹ 27 ਸਾਲ ਦੀ, ਜਿੱਦਾਂ ਮੈਂ ਹੋ ਗਿਆ ਦੱਸਿਆ ਮੈਂ ਹੋ ਗਈ ਉਹ, ਤਾਂ ਉਹਦੇ ਲਈ ਰਿਸ਼ਤੇ ਵੀ ਦੇਖੇ ਜਾਂਦੇ ਸੀ, ਵਿਆਹ ਦੀ ਗੱਲ ਵੀ ਚੱਲਦੀ ਸੀ। ਤਾਂ ਕੋਈ ਚਾਲ ਖੇਡ ਕੇ ਉਹਦਾ ਫੱਫੜ ਹੀ ਜੀਵਨ ਸਿੰਘ ਆ ਜਿਹੜਾ, ਉਹ ਰਿਸ਼ਤਾ ਤੁੜਵਾ ਦਿੰਦਾ ਸੀ, ਉਹਦਾ ਵਿਆਹ ਨਹੀਂ ਸੀ ਹੋਣ ਦਿੰਦਾ। ਤੇ ਗੁੰਜਾ ਆਪ ਵੀ ਨਹੀਂ ਚਾਹੁੰਦੀ ਸੀ ਕਿ ਉਹ ਵਿਆਹ ਕਰਾਵੇ, ਕਿਉਂਕਿ ਉਹ ਪੂਰੀ ਤਰ੍ਹਾਂ ਦੇ ਨਾਲ ਇੱਕ 60 ਸਾਲ ਦੇ ਬਜ਼ੁਰਗ ਦੇ ਪਿਆਰ ਦੇ ਵਿੱਚ ਫਸੀ ਹੋਈ ਸੀ। ਇਸ ਤੋਂ ਬਾਅਦ ਜੀ ਜਿਹੜਾ ਦਿਨ ਆਉਂਦਾ ਵਾ, ਅਪ੍ਰੈਲ ਦਾ ਇੱਕ ਦਿਨ ਸੀਗਾ 2025 ਦਾ ਹੀ, ਤਾਂ ਜਿਹੜੀ ਭੂਆ ਵਾ ਉਹ ਉਹਨਾਂ ਨੂੰ ਕਹਿੰਦੀ ਆ ਕਿ ਮੈਂ ਬਾਜ਼ਾਰ ਚੱਲੀ ਆ ਤੇ ਮੈਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ, ਮੈਂ ਸਮਾਨ ਲੈਣਾ ਤੇ ਮੈਨੂੰ ਇੱਕ ਦੋ ਕੰਮ ਵੀ ਨੇ, ਤੇ ਘਰ ਸਾਂਭ ਲਿਓ। ਹੁਣ ਉਸ ਦਿਨ ਦੋਨੋਂ ਘਰੇ ਇਕੱਲੇ ਸੀ। ਇਹੋ ਜਿਹੇ ਪਤਾ ਨਹੀਂ ਕਿੰਨੇ ਕੁ ਮੌਕੇ ਆਏ ਹੋਣਗੇ ਕਿ ਜਦੋਂ ਉਹ ਭਤੀਜੀ ਤੇ ਫੱਫੜ ਦੋਨੋਂ ਘਰੇ ਇਕੱਲੇ ਹੁੰਦੇ ਹੋਣਗੇ। ਉਸ ਦਿਨ ਜਦੋਂ ਭੂਆ ਗਈ ਤਾਂ ਉਹਨਾਂ ਨੇ ਬਾਹਰਲਾ ਮੇਨ ਗੇਟ ਆ ਜਿਹੜਾ ਉਹ ਲੌਕ ਨਹੀਂ ਕੀਤਾ, ਸਿਰਫ ਜਿਹੜੇ ਕਮਰੇ ਦੇ ਵਿੱਚ ਉਹ ਦੋਨੋਂ ਸੀਗੇ ਉਹਨਾਂ ਨੇ ਉਹ ਲੌਕ ਕੀਤਾ ਤੇ ਨਾਲ ਹੀ ਭੂਆ ਵਾਪਸ ਆ ਜਾਂਦੀ ਆ, ਸ਼ਾਇਦ ਉਹਦੀ ਕੋਈ ਚੀਜ਼ ਘਰੇ ਰਹਿ ਗਈ ਸੀ। ਉਹ ਪੂਰੀ ਤਰ੍ਹਾਂ ਦੇ ਨਾਲ ਬੇਫਿਕਰ ਸੀਗੇ ਦੋਨੋਂ। ਜਦੋਂ ਭੂਆ ਵਾਪਸ ਆਉਂਦੀ ਆ ਤਾਂ ਦੇਖਦੀ ਆ ਵੀ ਮੇਨ ਗੇਟ ਖੁੱਲ੍ਹਾ ਵਾ, ਸਿੱਧਾ ਅੰਦਰ ਜਾਂਦੀ ਆ ਤਾਂ ਦੇਖ ਉਹਨੂੰ ਨਾ ਪਿਛਲੇ ਕਮਰੇ 'ਚੋਂ ਕੁਝ ਆਵਾਜ਼ਾਂ ਗੱਲਾਂ ਬਾਤਾਂ ਦੀਆਂ ਉਹ ਸੁਣਾਈ ਦਿੰਦੀਆਂ ਨੇ। ਜਦੋਂ ਉਹ ਜਾਂਦੀ ਆ, ਖਿੜਕੀ ਦੇ ਵਿੱਚੋਂ ਦੇਖਦੀ ਆ ਤੇ ਉਹਦੇ ਪੈਰਾਂ ਦੇ ਥੱਲਿਓਂ ਜ਼ਮੀਨ ਨਿਕਲ ਜਾਂਦੀ ਆ। ਉਹ ਆਪਣੀ ਭਤੀਜੀ ਤੇ ਆਪਣੇ ਘਰ ਵਾਲੇ ਨੂੰ ਦੋਨਾਂ ਨੂੰ ਨਗਨ ਅਵਸਥਾ ਦੇ ਵਿੱਚ ਦੇਖਦੀ ਆ। ਇੱਕ 60 ਸਾਲ ਦਾ ਬੰਦਾ ਇੱਕ 27 ਸਾਲ ਦੀ ਲੜਕੀ ਦੇ ਨਾਲ ਇਤਰਾਜ਼ਯੋਗ ਹਾਲਤ ਦੇ ਵਿੱਚ ਪਿਆ ਸੀ। ਹੁਣ ਇੱਥੇ ਇੱਕ ਜਿਹੜੀ ਲੇਡੀ ਆ, ਜਿਹੜੀ ਉਹ ਭੂਆ, ਉਹ ਕੀ ਕਰ ਸਕਦੀ ਸੀ? ਉਹ ਨਾ ਉਹਨੂੰ ਸਮਝ ਹੀ ਨਹੀਂ ਆ ਰਹੀ ਉਹ ਕੀ ਕਰੇ ਤੇ ਕੀ ਨਾ ਕਰੇ। ਉਹ ਚੁੱਪ ਕਰਕੇ ਬਾਹਰ ਆ ਕੇ ਸੋਫੇ 'ਤੇ ਬਹਿ ਜਾਂਦੀ ਆ ਤੇ ਆਪਣੇ ਆਪ ਨੂੰ ਸ਼ਾਂਤ ਕਰਨ ਦੀ ਕੋਸ਼ਿਸ਼ ਕਰ ਰਹੀ ਆ। ਤੇ ਇੰਨੀ ਦੇਰ ਨੂੰ ਜਦੋਂ ਉਹ ਦੋਨੋਂ ਬਾਹਰ ਨਿਕਲਦੇ ਆ, ਉਹਨਾਂ ਨੂੰ ਰੱਜ ਕੇ ਲਾਹਨਤਾਂ ਪਾਉਂਦੀ ਆ, ਉਹਨਾਂ 'ਤੇ ਗੁੱਸਾ ਕੱਢਦੀ ਆ, ਆਪਣਾ ਗੁਬਾਰ ਕੱਢਦੀ ਆ ਕਿ ਉਹਨੂੰ ਸ਼ਰਮ ਨਹੀਂ ਆਈ, ਨਾ ਉਹਦੇ ਘਰ ਵਾਲੇ ਨੂੰ ਸ਼ਰਮ ਆਈ ਤੇ ਨਾ ਉਹਦੀ ਭਤੀਜੀ ਨੂੰ, ਵੀ ਇਹ ਹਰਕਤ ਕਦੇ ਸੁਪਨੇ ਦੇ ਵਿੱਚ ਵੀ ਉਹ ਸੋਚ ਨਹੀਂ ਸੀ ਸਕਦੀ ਜੋ ਉਹ ਕਰ ਰਹੇ ਸੀ। ਹੁਣ ਇਸ ਤੋਂ ਇਲਾਵਾ ਉਹ ਕਰ ਵੀ ਕੀ ਸਕਦੀ ਸੀ? ਉਹ ਆਪਣੇ ਭਰਾ ਦੇ ਕੋਲ ਜਾਂਦੀ ਆ, ਜਾਣੀ ਕਿ ਗੁੰਜਾ ਦੇ ਪਿਓ ਦੇ ਕੋਲ ਜਾਂਦੀ ਆ, ਸਾਰੀ ਗੱਲਬਾਤ ਦੱਸਦੀ ਆ ਤੇ ਉਹਨੂੰ ਸਖਤੀ ਦੇ ਨਾਲ ਕਹਿੰਦੀ ਆ ਵੀ ਜਿੰਨੀ ਵੀ ਜਲਦੀ ਹੋ ਸਕਦਾ ਤੂੰ ਇਹਦਾ ਵਿਆਹ ਕਰ ਗੁੰਜਾ ਦਾ। ਹੁਣ ਉਹ ਪੂਰੀ ਦਿਨ ਰਾਤ ਉਹਦਾ ਪਿਓ ਇੱਕ ਕਰ ਦਿੰਦਾ ਵੀ ਗੁੰਜਾ ਦਾ ਵਿਆਹ ਕਰਨਾ, ਤੇ ਕੁਝ ਦੇਰ ਦੇ ਵਿੱਚ ਹੀ ਮੁੰਡਾ ਵਾ ਜਿਹੜਾ ਉਹ ਲੱਭ ਲਿਆ ਜਾਂਦਾ, ਜਿਹੜਾ ਸੀਗਾ ਜੀ ਪ੍ਰਿਆਂਸ਼ੂ ਕੁਮਾਰ, ਜਿਹੜਾ ਮਰਿਆ ਛੋਟੂ। ਉਹਦੇ ਨਾਲ ਉਹਦਾ ਵਿਆਹ ਕਰ ਦਿੱਤਾ ਜਾਂਦਾ ਵਾ ਤੇ ਸਮਾਜ ਦੇ ਡਰ ਤੋਂ, ਘਰਦਿਆਂ ਦੇ ਪ੍ਰੈਸ਼ਰ ਥੱਲੇ ਆ ਕੇ ਗੁੰਜਾ ਉਹਦੇ ਨਾਲ ਵਿਆਹ ਤਾਂ ਕਰਾ ਲੈਂਦੀ ਆ, ਪਰ ਜਦੋਂ ਇੱਕ ਦੂਜੇ ਦੇ ਨਾਲ ਉਹ ਫੇਰੇ ਲੈ ਰਹੇ ਸੀ ਤਾਂ ਗੁੰਜਾ ਇਹੀ ਸੋਚ ਰਹੀ ਸੀ ਕਿ ਮੈਂ ਸਿਰਫ ਜੀਵਨ ਸਿੰਘ ਦੀ ਆ, ਮੈਂ ਹੋਰ ਕਿਸੇ ਦੀ ਨਹੀਂ ਹੋ ਸਕਦੀ। ਜੇ ਇਹ ਵਿਆਹ ਮੇਰੇ ਨਾਲ ਕਰਵਾ ਵੀ ਰਿਹਾ ਵਾ ਤਾਂ ਬਾਅਦ ਦੇ ਵਿੱਚ ਮੈਂ ਇਹਨੂੰ ਖਤਮ ਕਰ ਦੂੰਗੀ। ਤੇ ਜਿਹੜਾ ਹੁਣ ਜੀਵਨ ਸਿੰਘ ਆ, ਉਹ ਘਰੋਂ ਕਾਫੀ ਉਹਦਾ ਕੰਮਕਾਰ ਵਧੀਆ ਸੀ, ਪੈਸਾ ਚੰਗਾ ਸੀ, ਘਰੋਂ ਤਕੜਾ ਸੀ।
ਤੇ ਉਹ ਵੀ ਇਹੀ ਚਾਹੁੰਦਾ ਸੀ ਕਿ ਇਹਦਾ ਵਿਆਹ ਕਿਤੇ ਹੋਰ ਨਾ ਹੋਵੇ। ਹੁਣ ਉਹ ਵੀ ਇਹ ਪਲੈਨਿੰਗ ਜਿਹੜੀ ਸ਼ਾਇਦ ਪਹਿਲਾਂ ਹੀ ਕਰ ਚੁੱਕੇ ਸੀ ਕਿ ਵਿਆਹ ਕਰਵਾ ਲਾ, ਬਾਅਦ 'ਚ ਉਹਨੂੰ ਖਤਮ ਕਰ ਦਾਂਗੇ। ਇਸ ਤੋਂ ਬਾਅਦ ਜੀ ਜਿੱਦਾਂ ਤੁਹਾਨੂੰ ਦੱਸਿਆ 11 ਮਈ 2025 ਨੂੰ ਵਿਆਹ ਹੁੰਦਾ ਤਾਂ ਉਹਦੇ ਫੱਫੜ ਦੇ ਨਾਲ ਉਹਦੀ ਗੱਲਬਾਤ ਨਹੀਂ ਹੋ ਪਾ ਰਹੀ ਗੁੰਜਾ ਦੀ। ਜੀਵਨ ਸਿੰਘ 10 ਦਿਨ ਬੀਤ ਜਾਂਦੇ ਆ, ਦੋਨਾਂ ਦੀ ਕੋਈ ਗੱਲਬਾਤ ਨਹੀਂ ਹੁੰਦੀ। ਆਖਿਰ 20 ਜਾਂ 21 ਮਈ ਨੂੰ ਦੋਨੋਂ ਫੋਨ ਤੇ ਗੱਲਬਾਤ ਦੁਬਾਰਾ ਸ਼ੁਰੂ ਕਰਦੇ ਆ ਤੇ ਇਹ ਸਾਰੀ ਆ ਜਿਹੜੀ ਪਲੈਨਿੰਗ ਉਦੋਂ ਇਹ ਕਰਦੇ ਆ ਕਿ ਅਸੀਂ ਕਿਰਾਏ ਦੇ ਉੱਤੇ ਸ਼ੂਟਰ ਲਵਾਂਗੇ ਤੇ ਇਹਨੂੰ ਖਤਮ ਕਰਾਂਗੇ। ਜੀਵਨ ਸਿੰਘ ਕਈ ਵਾਰ ਕਹਿ ਚੁੱਕਿਆ ਸੀ ਕਿ ਕਿਸੇ ਬਹਾਨੇ ਦੇ ਨਾਲ ਇਹਨੂੰ ਬਾਹਰ ਲੈ ਕੇ ਜਾਣ, ਮਤਲਬ ਬਾਹਰ ਇਹਨੂੰ ਕਿਸੇ ਤਰ੍ਹਾਂ ਭੇਜ, ਕੋਈ ਇਹੋ ਜਿਹੀ ਥਾਂ ਤੇ ਭੇਜ ਜਿੱਥੇ ਕੋਈ ਬਹੁਤੇ ਲੋਕ ਨਾ ਹੋਣ। ਉਹਨੇ ਕਈ ਵਾਰ ਕੋਸ਼ਿਸ਼ ਕੀਤੀ ਗੁੰਜਾ ਨੇ। ਇੱਕ ਵਾਰ ਉਹਨੇ ਕਿਹਾ 22 ਜੂਨ ਨੂੰ ਉਹਨੇ ਉਹਨੂੰ ਕਿਹਾ ਵੀ ਮੇਰਾ ਮਿਠਾਈ ਖਾਣ ਦਾ ਦਿਲ ਕਰਦਾ, ਬਾਹਰੋਂ ਲੈ ਕੇ ਆ। ਜਦੋਂ ਮਿਠਾਈ ਲੈਣ ਦੇ ਲਈ ਜਾਂਦਾ ਤਾਂ ਬਾਜ਼ਾਰ ਦੇ ਵਿੱਚ ਭੀੜ ਬਹੁਤ ਸੀ, ਉਹ ਗੋਲੀਆਂ ਸ਼ੂਟਰ ਮਾਰ ਨਹੀਂ ਪਾਉਂਦੇ। ਉਸ ਦਿਨ ਉਹਨਾਂ ਦਾ ਪਲਾਨ ਆ ਜਿਹੜਾ ਉਹ ਨਾਕਾਮ ਰਹਿ ਜਾਂਦਾ। ਫਿਰ 23 ਜੂਨ ਨੂੰ ਉਹ ਜਿਹੜਾ ਛੋਟੂ ਆ ਉਹ ਆਪ ਹੀ ਕਹਿੰਦਾ ਕਿ ਮੈਂ ਕਿਸੇ ਕੰਮ ਦੇ ਲਈ ਬਨਾਰਸ ਜਾਣਾ ਵਾ, ਮੈਂ ਇੱਕ ਦਿਨ ਬਾਹਰ ਰਹੂੰਗਾ, ਤੂੰ ਆਪਣਾ ਖਿਆਲ ਰੱਖੀਂ। ਤੇ ਗੁੰਜਾ ਦੀ ਜਿਵੇਂ ਲਾਟਰੀ ਲੱਗ ਗਈ ਸੀ, ਉਹ ਜਿਹੜੇ ਮੌਕੇ ਦੀ ਤਲਾਸ਼ ਕਰ ਰਹੀ ਸੀ ਉਹਨੇ ਆਪ ਛੋਟੂ ਨੇ ਉਹਨੂੰ ਦੇਤਾ ਸੀ। ਇਹ ਸਾਰੀ ਗੱਲ ਉਹ ਜੀਵਨ ਸਿੰਘ ਨੂੰ ਦੱਸਦੀ ਆ ਵੀ ਇਹ ਬਨਾਰਸ ਜਾ ਰਿਹਾ ਵਾ, ਇਸ ਸਮੇਂ ਇਹ ਵਾਪਸ ਆਊਗਾ ਤੇ ਕਿੱਦਾਂ ਕਿੱਦਾਂ ਇਹਨੇ ਟ੍ਰੇਨ ਕਿਹੜੀ ਫੜਨੀ ਆ, ਕਿੱਦਾਂ, ਉਹ ਸਾਰੀ ਡਿਟੇਲ ਜੀਵਨ ਸਿੰਘ ਨੂੰ ਉਹਨੇ ਦਿੱਤੀ ਤੇ ਜੀਵਨ ਸਿੰਘ ਨੇ ਅੱਗੇ ਸ਼ੂਟਰਾਂ ਨੂੰ ਦਿੱਤੀ। ਉਹ ਜਿਹੜੀਆਂ 50 ਕਾਲਾਂ ਆਖਰੀ ਦਿਨ ਰਿਕਾਰਡ ਹੋਈਆਂ ਉਹ ਇਸੇ ਕਰਕੇ ਕਿਉਂਕਿ ਗੁੰਜਾ ਵਾਰ-ਵਾਰ ਫੋਨ ਕਰਕੇ ਉਹਨੂੰ ਪੁੱਛ ਰਹੀ ਸੀ ਕਿ ਉਹ ਕਿੱਥੇ ਪਹੁੰਚਿਆ, ਲੋਕੇਸ਼ਨ ਸ਼ੇਅਰ ਕੀਤੀ ਜਾ ਰਹੀ ਸੀ WhatsApp ਦੇ ਉੱਤੇ ਵਾਰ-ਵਾਰ, ਤਾਂ ਕਿ ਉਹ ਸਾਰੀ ਸੂਹ ਆ ਜਿਹੜੀ ਉਹ ਸ਼ੂਟਰਾਂ ਨੂੰ ਤੇ ਜੀਵਨ ਸਿੰਘ ਨੂੰ ਦੇ ਸਕੇ। ਐਦਾਂ ਪਲੈਨਿੰਗ ਕਰਕੇ ਜੀ ਉਹਨਾਂ ਨੇ ਦੋਨਾਂ ਨੇ, ਇੱਕ ਫੱਫੜ ਤੇ ਭਤੀਜੀ ਨੇ, ਇੱਕ ਮਾਸੂਮ ਜਿਹਦਾ ਕੋਈ ਵੀ ਕਸੂਰ ਨਹੀਂ ਸੀ, ਵਿਆਹ ਕਰਾ ਕੇ ਉਹਨੂੰ ਮਾਰ ਦਿੱਤਾ। ਇਹਦੇ ਨਾਲੋਂ ਚੰਗਾ ਸੀ ਕਿ ਤੁਸੀਂ ਜੇ ਮੂੰਹ ਕਾਲਾ ਕਰਾ ਹੀ ਲਿਆ ਸੀ ਤਾਂ ਕਿਸੇ ਦੀ ਜ਼ਰੂਰੀ ਤੁਸੀਂ ਜ਼ਿੰਦਗੀ ਖਰਾਬ ਕਰਨੀ ਸੀ, ਕੋਈ ਪਰਿਵਾਰ ਜ਼ਰੂਰੀ ਪੱਟਣਾ ਸੀ? ਤੁਸੀਂ ਉੱਦਾਂ ਹੀ ਕੋਈ ਆਪਣਾ ਫੈਸਲਾ ਜਿਹੜਾ ਉਹ ਕਰ ਲੈਂਦੇ, ਕਿਸੇ ਦੀ ਜਾਨ ਤਾਂ ਬਚ ਜਾਂਦੀ। ਸੋ ਇਸ ਤੋਂ ਬਾਅਦ ਜੀ ਜਦੋਂ ਪੁਲਿਸ ਨੂੰ ਇਹ ਸਾਰੀ ਗੱਲ ਦਾ ਪਤਾ ਲੱਗਿਆ, ਉਹਨਾਂ ਨੇ ਸਾਰੇ ਜਿਹੜੇ ਅਰੈਸਟ ਕੀਤੇ। ਉਹ ਦੋ ਸ਼ੂਟਰ ਸੀਗੇ ਜਿਹੜੇ ਉਹ ਵੀ ਅਰੈਸਟ ਹੋ ਗਏ। ਗੁੰਜਾ ਵੀ ਉਹਨਾਂ ਨੇ ਹਿਰਾਸਤ ਦੇ ਵਿੱਚ ਪਹਿਲਾਂ ਹੀ ਲਈ ਹੋਈ ਸੀ, ਉਹਨੂੰ ਜਿਹੜਾ ਅੱਗੇ ਜੋ ਵੀ ਕਾਰਵਾਈ ਬਣਦੀ ਸੀ ਅੱਗੇ ਉਹਨਾਂ ਨੇ ਕੀਤੀ। ਤੇ ਹਾਲ ਅੱਜ ਤੱਕ ਆ ਹੁਣ 18 ਜੁਲਾਈ ਆ, ਜੋ ਪਤਾ ਲੱਗਿਆ ਜੀਵਨ ਸਿੰਘ ਹਲੇ ਵੀ ਫਰਾਰ ਆ, ਉਹ ਹੱਥ ਨਹੀਂ ਆਇਆ ਪੁਲਿਸ ਦੇ ਤੇ ਉਮੀਦ ਆ ਉਹ ਜਲਦੀ ਆ ਜਾਊਗਾ। ਹੁਣ ਦੱਸੋ ਦੋਸਤੋ, ਅੱਜ ਕੱਲ੍ਹ ਕਿਹਦੇ ਤੇ ਭਰੋਸਾ ਕਰੀਏ ਤੇ ਕਿਹਦੇ ਤੇ ਨਾ ਕਰੀਏ? ਬਹੁਤ ਸਾਵਧਾਨੀ ਵਰਤਣ ਦੀ ਲੋੜ ਆ ਹਰ ਮੋੜ ਦੇ ਉੱਤੇ। ਬਹੁਤ ਬਹੁਤ ਧੰਨਵਾਦ।